ਜਾਂਦੇ ਜਾਓ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ ਮੈਂ ਕਰਨ ਮੇਰਕਾ ਜੀ ਵਾਲਮੀਕੀ ਜੀ ਨੂੰ ਵੀ ਜੋ ਅੱਜ ਤੋਂ ਬਤਸੀ ਕਰੇ ਬਾਕੀ ਸਵੇਰੇ 18 ਧਾਰਾ ਬਾਬੇ ਨਵੀਂ ਨਿਊ ਆਜ਼ਾਦ ਨਗਰ ਪੱਤੀ ਹੁਣ ਗਈ ਹੋਈ ਹੈ ਸਵੇਰੇ ਗਾਟ ਨੰਬਰ 18 ਦੇ ਵਿਖੇ ਸਵੇਰ ਦੀ 6 ਵਜੇ ਦੀ ਵਾਈਟ ਗਈ ਹੋਈ ਆ ਹੁਣ ਤੁਸੀਂ ਵੇਖ ਹੀ ਸਕਦੇ ਹੋ 6 ਵਜੇ 10 ਵੱਜ ਚੁੱਕੇ ਆ ਨਾ ਉਹਨੂੰ ਲਾਈਟ ਨੂੰ ਸਹੀ ਕੀਤਾ ਕਿ ਇਹ ਅੱਜ ਦਾ ਕੰਮ ਨਹੀਂ ਹੈ 10 ਦਿਨ ਪਹਿਲਾਂ ਦਾ ਵੀ ਇਦਾਂ ਹੀ ਹੋ ਰਿਹਾ ਵਾ ਹਫਤਾ ਹੋ ਚੁੱਕਾ ਵਾ ਲਗਾਤਾਰ ਇਦਾਂ ਹੀ ਲਾਈਟ ਉਤਰੋ ਕੋਈ ਧਿਆਨ ਨਹੀਂ ਦਿੱਤਾ ਯਾਰਿਆ ਦਾ ਜੈ ਵੱਲੋਂ ਨਾ ਐਕਸ਼ਨ ਵੱਲੋਂ ਨਾ ਐਸਟੀਓ ਵੱਲੋਂ ਇੰਨਾ ਡੇਰਾ ਗਰਖ ਹੋਇਆ ਪਿਆ ਵਾ ਇਹ ਮੌਜੂਦਾ ਸਰਕਾਰ ਇੱਕ ਨਕਮੀ ਸਰਕਾਰ ਆ ਤੂੰ ਤੇ ਨਵਾਂ ਈਡੀਓ ਵੀ ਇਹਨਾਂ ਨੇ ਬਣਾ ਦਿੱਤਾ ਜੀ ਹਾਂਜੀ ਆਮ ਈਡੀਓ ਵੀ ਵੇਖੋ ਜੀ ਵੀਡੀਓ ਕਰਾ ਨਵਾਂ ਬਣਾਇਆ ਜੀ ਪੁਰਾਣੇ ਨੇ ਨਹੀਂ ਕੁਛ ਕੀਤਾ ਤੇ ਨਵੇਂ ਨੇ ਕਿੱਥੋਂ ਕਰ ਲੈਣਾ ਇਹ ਨਕਮੀ ਸਰਕਾਰ ਆ ਵੇਖੋ ਢੇੜਾ ਮਾਵਾ ਵੇਖੋ ਇੱਥੇ ਆਗੇ ਕੁਰਲ ਕੁਰਲ ਬੱਚੇ ਲੈ ਕੇ ਇਥੇ ਹੈ ਵੇਖੋ ਤੁਹਾਡੇ ਸਾਹਮਣੇ ਹੀ ਆ ਤੇ ਇਸ ਕਰਕੇ ਸਰਕਾਰ ਇੱਕ ਨਕਮੀ ਸਰਕਾਰ ਆ ਕਾਰਜ ਵਿੱਚ ਸਵੇਰ ਦੀ ਲੈਣ ਗਈ ਹਾਲੇ ਤੱਕ ਠੀਕ ਨਹੀਂ ਆ ਵੇਖੋ ਜੀ ਇਹਨਾਂ ਨੇ ਪਰਿਵਾਰਾਂ ਨੂੰ ਜਾ ਕੇ ਪਰਿਵਾਰਾਂ ਨੇ ਜਾ ਕੇ ਜੈ ਨੂੰ ਵੀ ਕਿਹਾ ਜੈ ਕਹਿੰਦਾ ਜੀ ਤੁਹਾਡੇ ਕੋਲ ਮੁਲਾਜ਼ਮ ਨਹੀਂ ਹੈ ਸਾਡੇ ਕੋਲ ਬੰਦੇ ਨਹੀਂ ਹੈਗੇ ਵੇਖੋ ਜੀ ਬੰਦੇ ਹੈਗੇ ਨਹੀਂ ਹੈਗੇ ਇਹ ਸਰਕਾਰ ਇੱਕ ਨਕਮੀ ਸਰਕਾਰ ਆ ਬੰਦੇ ਕਿਉਂ ਨਹੀਂ ਹੈਗੇ ਇੰਨੀਆਂ ਸਰਕਾਰੀ ਤਨਖਾਹਾਂ ਲੈਂਦੇ ਆ ਆਪਾਂ ਬਿਜਲੀ ਮਹਿਕਮੇ ਵਾਲੇ ਜਾ ਕੇ ਸਹੀ ਨਹੀਂ ਕਰ ਸਕਦੇ ਤਨਖਾਹਾਂ ਆਪਣੀਆਂ 50 60 60 ਹਜ਼ਾਰ ਕਿਹਾ ਕੀ ਗਿਆ ਵੀ ਲੈ ਠੀਕ ਨਹੀਂ ਹੈ ਜਾਂ ਪਿੱਛੋਂ ਬਾਬੀ ਜੀ ਆਪਣੇ ਕਰ ਜੀ ਜਿਤਨਾ ਵੀ ਆ ਬਵੀ ਕਰੋ ਵੇਖੋ ਦੀ ਗੱਲ ਇਹਦਾ ਮਰੀ ਟਰਾਂਸਫਾਰਮ ਤੇ ਬਿਲਕੁਲ ਪਹਿਲਾਂ ਇਹਨਾਂ ਨੇ ਇੱਕ ਆਪਾਂ ਜੀ ਬਾਬੀ ਐਪਲੀਕੇਸ਼ਨ ਦਿੱਤੀ ਸੀ ਤੇ ਪਹਿਲਾਂ ਇੱਕ ਪੁਰਾਣੀ ਪਈ ਉਰ ਤੋਂ ਪੁਰਾਣੀ ਵੀ ਐਪਲੀਕੇਸ਼ਨ ਪਈ ਸੀ ਜੋ ਕਿ ਉਹਨਾਂ ਨੇ ਇਨਕਾਰ ਕਰਤਾ ਜੀ ਤੇ ਇੱਥੇ ਪਾਸ ਹੋਈ ਪਈ ਆ ਫੇਰ ਵੀ ਜਾਣ ਬੁਝ ਕੇ ਇੱਕ ਲਾ ਲੋ ਜੀ ਲੀਡਰਸ਼ਿਪ ਨੂੰ ਲੈ ਕੇ ਕਾਉਂਸਲਰਾਂ ਦੀ ਆਪੋ ਆਪਣੇ ਪਖੰਡਾਂ ਨੂੰ ਲੈ ਕੇ ਇਸ ਕਰਕੇ ਜਿਹੜੀ ਇਹ ਗੱਲ ਆ ਜੀ ਵੇਖੋ ਲੋਕੀ ਤਰਾ ਤਰਾ ਕਰਦੇ ਆ ਅੱਤੀ ਤੋਂ ਤੇ ਮੈਂ ਬੇਨਤੀ ਕਰਦਾ ਵਾਂ ਜੀ ਬੋਵੀ ਬਿਲਕੁਲ ਜੀ ਆਪੋ ਵੀ ਦਿਲਾਓ ਜੀ ਜੈ ਭਗਵਾਨ ਵਾਹਿਗੁਰੂ ਜੈ ਭੀਂ ਜੈ ਭਰ ਗੁਰਮੀਤ ਸਿੰਘ ਬੋਵੀ ਵੀਰ ਪਾ ਚੇਅਰਮੈਨ ਪੰਜਾਬ ਅੰਮ੍ਰਿਤਸਰ ਸਮਾਜਦਲ ਤੋਂ ਅੱਜ 32 ਮਸੇ ਹੱਦਾਂ ਧਰਨਾ ਲਾਣਾ ਪਿਆ ਵਾ ਕਿ ਅੱਜ ਤੋਂ 5 ਮਹੀਨੇ ਪਹਿਲਾਂ 5 ਮਹੀਨੇ ਪਹਿਲਾਂ ਆਪਾਂ ਇੱਕ ਲੈਟਰ ਹੈਡ ਤੇ ਐਕਸੀਲ ਸਾਹਿਬ ਨੂੰ ਕੰਪਲੇਨ ਦਿੱਤੀ ਸੀ ਉਹਨਾਂ ਨੂੰ ਕਿਹਾ ਸੀ ਬੱਤੀਆਂ ਤਾਰਾਂ ਸਹੀ ਕਰਾ ਦਿਓ ਉਹਨਾਂ ਨੇ ਤਾਰਾਂ ਨਹੀਂ ਸਹੀ ਕਰਾਈਆਂ ਹਲੇ ਤੱਕ ਅੱਜ ਬੱਤੀ ਸਵੇਰੇ 6 ਵੇ ਦੀ ਗਈ ਆ ਹੁਣ ਜੇ ਕੋਈ ਸਹੀ ਕਰਕੇ ਗਿਆ ਪ੍ਰਾਈਵੇਟ ਬੰਦੇ ਆ ਕਿ ਸਹੀ ਕਰਕੇ ਗਏ ਆ ਉੱਤੇ ਬਾਦ ਤਾਰਾਂ ਸਾਰੀਆਂ ਮੇਰੇ ਘਰ ਲੱਗੋ ਸਹੀਆਂ ਸਰਗੇ ਨਿਕੇ ਨਿਕੇ ਬੱਚੇ ਮਾਹਾਂ ਮਾਹ ਬੱਚੇ ਅਹੀਂ ਪਤਾ ਨਹੀਂ ਲੱਕੜ ਦੀਆਂ ਸੋਟੀਆਂ ਲਾ ਕੇ ਅੱਗ ਬੁਝਾਈ ਮੈਂ ਐਕਸੀਲ ਆਪਣਾ ਜੈ ਸਿੰਘ ਸਾਹਿਬ ਨੂੰ ਫੋਨ ਕੀਤਾ ਮੈਂ ਕਿਹਾ ਸਰ ਆਹ ਕਹਿੰਦਾ ਮੇਰੇ ਕੋਲ ਦੋ ਬੰਦੇ ਪ੍ਰਾਈਵੇਟ ਆ ਗਏ ਮੇਰੇ ਕੋਲ ਨਹੀਂ ਕੋਈ ਬੰਦਾ ਪੁੱਛੇ ਕਿ ਭਵਨ ਤਮਨ ਸਰਕਾਰ ਦੇ ਸਰਕਾਰੀ ਤ ਅਹੀਂ ਆਪਣਾ ਹੱਕ ਲੈਣ ਲਈ ਨਿਕੇ ਨਿਕੇ ਪੰਜ ਸਵੇਰੇ ਕੰਮਾਂ ਤੋਂ ਜਾਈਦਾ ਵਾ ਸ਼ਾਮੀ ਘਰੀ ਦੇ ਬੱਚੇ ਗਰਮੀ 'ਚ ਸੋਣਾ ਲੈ ਲੱਖ ਲਾਂ ਤੇ ਅਸੀਂ ਜ਼ਿੰਦਗੀ 'ਚ ਤੇ ਲੱਖ ਲਾਣ ਤੇ ਇਹੋ ਜਿਹੇ ਵੋਟਾਂ ਪਾਣ ਵਾਲਿਆਂ ਦੇ ਮੈਂ ਕਹਿੰਦਾ ਕਾਰਨ ਕੀ ਹੋਇਆ ਜੀ ਕਾਰਨ ਇਹ ਅੰਦਲੀ ਕਰ ਰਿਹਾ ਪੂਰੇ ਵੇਰਕੈ ਪਰੇਸ਼ਾਨਾ ਵੈਸੇ ਸਾਡਾ ਉਹ ਗੱਲ ਬਥਰੀ ਨਹੀਂ ਬੋਲਦਾ ਕੋਈ ਮੈਨੂੰ ਪਤਾ ਨਹੀਂ ਹੈ ਸਾਡੇ ਸਵੇਰ ਦੀ ਛੇਵ ਦੀ ਮੱਤੀ ਗਈ ਹੈ ਹੁਣ ਵੀ ਜਾ ਕੇ ਚੈੱਕ ਕਰ ਲੋ ਮੱਤੀ ਗਈ ਤਾਰਾਂ ਨੂੰ ਅੱਗ ਲੱਗੀ ਹੋਈ ਹੈ ਕੁਝ ਅਧਿਕਾਰੀ ਕੋਈ ਆਏ ਨਹੀਂ ਚੋਂ ਨਹੀਂ ਕੀਤੇ ਮੈਂ ਕਹਿੰਦਾ ਜੀ ਐਕਸ਼ਨ ਸਾਹਿਬ ਨੇ ਐਸਟੀਮੇਟ ਪਾਸ ਕਰਤਾ ਕੁਛ ਲੱਖ ਦਾ ਪਰ 5 ਮਹੀਨੇ ਹੋ ਗਏ ਕੁਝ ਨਹੀਂ ਹੋਇ 12 ਸੜੀਆਂ ਪਈਆਂ ਤੇ ਕੋਈ ਅਧਿਕਾਰੀ ਆਇਆ ਜਾਂ ਤੁਹਾਨੂੰ ਮਿਲਿਆ ਨਹੀਂ ਕੋਈ ਨਹੀਂ ਆਇਆ ਵੀਰ ਜੀ ਜੇ ਕੋਈ ਆ ਪਾਗਲੇ ਕੰਮ ਤੋਂ ਆਏ ਅਸੀਂ ਬੱਚੇ ਲੱਗੇ ਨਹੀਂਗੇ ਰੋੜ ਤੇ ਵੀ ਅਸੀਂ ਪਾਗਲੇ ਗਏ ਭਾਈ ਭਾਈ ਜਿਹਦੇ ਹੁਣੇ 15-20 ਮਿੰਟ ਆ ਗਏ ਇਧਰ ਇੰਨੀ ਕੀ ਜੁਰਤ ਰਾਤ ਨੂੰ ਬਾਈਪਾਸ ਜਾਮ ਕਰਕੇ ਅੱਥੇ ਮੰਜੜਾ ਕੇ ਸੋਵਾਂਗੇ ਫਿਰ ਆਪਾਂ ਨਾਮ ਸੰਧਿਆ ਕਿੱਥੇ ਰਹਿੰਦੇ ਹੋ ਵੇਰ ਕੇ ਨਿਊ ਆਜ਼ਾਦ ਨਗਰ ਕੀ ਗੱਲ ਬਾਤ ਹੈ ਗੱਲ ਬਾਤ ਇਹ ਹੋਈ ਆ ਕਿ ਅੱਜ ਤੋਂ 6 ਮਹੀਨੇ ਪਹਿਲੇ ਵੀ ਬੱਤੀ ਜਦੋਂ ਇਦਾਂ ਹੀ 3 ਦਿਨ ਬੱਤੀ ਨਹੀਂ ਆਈ

ਕੁਝਾਂ ਲਾ ਰਾਤ 10:00 ਵੱਜ ਗਿਆ ਹੱਟ ਕਰੋ ਸਿੰਘੀ ਤੇ ਕੀ ਆ ਅਹੀਂ ਆਣੇ ਲੱਗ ਤਾਂ ਨੇ ਬੈਠੇ ਆ ਅਹੀਂ ਕਿਹੜਾ ਸ਼ੌਂਕਾਰ ਦਾ ਕਰਾਂ ਚਾਹਨਾ ਮੈਂ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ ਬਹੁਤ ਜਿਆਦੀ ਬਹੁਤ ਜਿਆਦੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਣ ਦਿਆ ਮੈਂ ਕੋਈ ਸੰਧਾ ਪਿਆ ਕੋਈ ਨਹੀਂ ਸੰਧਾ ਪਿਆ ਵੀਰ ਕੇ ਚੌਂਕੀ ਚ ਕਰਨ ਲੱਗਾ ਕੀ ਕਰ ਉਹ ਇਹਦੀ ਬੋਰਡ ਦੇ ਕੋਈ ਇਹਨਾਂ ਦਾ ਪ੍ਰੋਬਲਮ ਸੀ ਤੇ ਲਾਈਟ ਖਰਾਬ ਹੋਈ ਹੋ ਨਹੀਂ ਬਣਾ ਰਹੇ ਉਹ ਵੀ ਜਿਹੜੇ ਉਹ ਮੁਹੱਲੇ ਵਾਲੇ ਲੋਕ ਆਏ ਸੀ ਉਹ ਜਿਹੜੇ ਆਪਣਾ ਦਾਕਾਤਾ ਉਹਨੇ ਮਸਹਾਲ ਹੋ ਗਿਆ ਵਾ ਉਹ ਤਾਂ ਨਾ ਜਰਾ ਹਲ ਚੁੱਕਿਆ ਗਿਆ ਤੇ ਈਲੀ ਦਾ ਹੱਲ ਹੋ ਗਿਆ ਜਾਂ ਅੱਛਾ ਹੋ ਗਿਆ ਹੋ ਗਿਆ ਜੀ